ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰੋਗੇ? ਜਿੰਨੇ ਅਕਾਲੀ ਦਲ ਇਸ ਵਖਰੇਵੇਂ ਹੋ ਚੁੱਕੇ ਆ, ਜੇ ਅਕਾਲੀ ਦਲ ਕੁਝ ਨਵੇਂ ਵੀ ਬਣੇ, ਕੁਝ ਦਿਨ ਪਹਿਲਾਂ ਇੱਕ ਨਵਾਂ ਅਕਾਲੀ ਦਲ ਵੀ ਬਣਿਆ ਵਾ, ਇਹਨਾਂ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰੋਗੇ, ਇੱਕ ਨਵੀਂ ਖੇਤਰੀ ਪਾਰਟੀ ਲੈ ਕੇ ਆਓਗੇ ਕਿ ਜਾਂ ਉਸੇ ਨੂੰ ਮੁੜ ਸੁਰਜੀਤ ਕਰੋਗੇ ਜਿਹੜਾ ਪਹਿਲੇ ਅਕਾਲੀ ਦਲ ਦੀ ਗੱਲ ਹੋ ਰਹੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਆ। ਉਹਨੂੰ ਕਈ ਵਾਰੀ ਸੰਗਤ ਮਾਨਤਾ ਦਿੰਦੀ ਆ, ਕਈ ਵਾਰੀ ਮਾਨਤਾ ਨਹੀਂ ਦਿੰਦੀ। ਸੋ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਆ, ਅਸੀਂ ਸਭ ਨੂੰ ਚਾਹੁੰਦੇ ਵੀ ਇੱਕ ਝੰਡੇ ਥੱਲੇ ਇਕੱਠੇ ਹੋਣੇ ਚਾਹੀਦੇ ਆ। ਪੰਥ ਦੀ ਸ਼ਕਤੀ ਜਿਹੜੀ ਖਿਲਰੀ ਹੋਈ ਆ, ਖੇਰੂ ਖੇਰੂ ਹੋਈ ਆ ਪੰਥਕ ਸ਼ਕਤੀ, ਉਹਨੂੰ ਸਾਰੇ ਨੂੰ ਇਕੱਠਾ ਕਰਨ ਦੀ ਲੋੜ ਆ, ਇੱਕ ਪਲੇਟਫਾਰਮ ਤੇ ਲਿਆਉਣਾ ਚਾਹੀਦਾ। ਤਾਂ ਹੀ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਕਿ ਸਾਰੀਆਂ ਪੰਥਕ ਧਿਰਾਂ, ਸਮੁੱਚੇ ਅਕਾਲੀ ਦਲ, ਸੰਸਥਾਵਾਂ, ਸਿੰਘ ਸਭਾਵਾਂ, ਸੰਤ ਸਮਾਜ, ਸਭ ਨੂੰ ਅਪੀਲ ਕਰਾਂਗੇ ਕਿ ਤੁਸੀਂ ਇਸ ਭਰਤੀ ਵਿੱਚ ਸ਼ਾਮਲ ਹੋਵੋ। ਨਿਰਪੱਖਤਾ ਨਾਲ ਭਰਤੀ ਹੋਣੀ ਆ, ਕੋਈ ਪੱਖਪਾਤ ਨਹੀਂ, ਕੋਈ ਭੇਦਭਾਵ ਨਹੀਂ, ਸਾਡਾ ਕੋਈ ਨਿੱਜੀ ਸਵਾਰਥ ਨਹੀਂਗਾ। ਅਸੀਂ ਤਾਂ ਸਾਨੂੰ ਜਿਹੜੀ ਐਡੀ ਮਹਾਨ ਸੇਵਾ ਬਖਸ਼ੀ ਹੈ, ਇਸ ਤੋਂ ਉੱਪਰ ਕੋਈ ਗੱਲ ਹੀ ਨਹੀਂ।